ਜਦੋਂ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਲਾਹੌਰ ਲਿਜਾਇਆ ਗਿਆ ਸੀਗਾ ਤੇ ਚੰਦੂ ਨੇ ਜਦੋਂ ਲੋਹ ਨੂੰ ਪੂਰਾ ਤਪਾ ਦਿੱਤਾ ਸੀ ਵੀ ਇਹਨਾਂ ਨੂੰ ਹੁਣ ਇਹਦੇ ਤੇ ਬਿਠਾਇਆ ਜਾਏਗਾ, ਤੇ ਇੱਕ ਪੰਜਾਬੀ ਦਾ ਕਵੀ ਕਹਿੰਦਾ ਕਿ ਚੰਦੂ ਚੰਦਰਾ ਚੰਦ ਚੜ੍ਹਾਉਣ ਲੱਗਾ, ਲੱਗਾ ਕਹਿਣ ਕਿ ਲੋਹ ਤਪਾਓ ਛੇਤੀ, ਸੂਰਜ ਲਾਹ ਕੇ ਪੀਹ ਕੇ ਰੇਤ ਉਸ ਦੀ ਅਰਜਨ ਗੁਰੂ ਦੇ ਸੀਸ ਵਿੱਚ ਪਾਓ ਛੇਤੀ। ਵੀ ਜਿਹੜੀ ਲੋਹ ਹੈ ਨਾ, ਇਹਨੂੰ ਪੂਰਾ ਲਾਲ ਕਰ ਦਿਓ ਜਿਹਦੇ ਤੇ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਬਿਠਾਇਆ ਜਾਣਾ ਹੈ, ਤੇ ਜਿਹੜੀ ਰੇਤ ਇਹਨਾਂ ਦੇ ਸੀਸ ਵਿੱਚ ਪਾਈ ਜਾਣੀ ਹੈ ਨਾ, ਉਹ ਵੀ ਪੂਰੀ ਗਰਮ ਹੋਣੀ ਚਾਹੀਦੀ ਹੈ। ਤੇ ਜਦੋਂ ਪਾਤਸ਼ਾਹ ਆਏ ਗੁਰੂ ਅਰਜਨ ਦੇਵ ਸਾਹਿਬ ਤੇ ਲੋਹ ਵੱਲ ਵੇਖ ਕੇ ਕਹਿਣ ਲੱਗੇ, ਸਤਿਗੁਰੂ ਆਏ ਤੇ ਲੋਹ ਵੱਲ ਵੇਖ ਕੇ ਕਹਿਣ ਲੱਗੇ, ਲੋਹ ਤਪਾਉਣ ਦਾ ਤੁਸਾਂ ਨੂੰ ਢੰਗ ਹੀ ਕੋਈ ਨਹੀਂ। ਹਜ਼ੂਰ ਕਹਿਣ ਲੱਗੇ ਉਹਨਾਂ ਜਲਾਦਾਂ ਨੂੰ ਜਿਹੜੇ ਲੋਹ ਥੱਲੇ ਅੱਗ ਬਾਲ ਰਹੇ ਸੀ ਨਾ, ਸਤਿਗੁਰੂ ਕਹਿਣ ਲੱਗੇ ਵੀ ਤੁਹਾਡੇ ਕੋਲੋਂ ਪੂਰੀ ਗੱਲ ਨਹੀਂ ਬਣੀ।